ਸਤਿ ਸ਼੍ਰੀ ਅਕਾਲ, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ surinder Singh dalla। ਤੇ dalla ਸਾਹਿਬ ਤੋਂ ਆਪਾਂ ਜਾਣਦੇ ਹਾਂ ਵੀ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਚੁੱਪ ਕਿਉਂ ਨੇ, ਉਹਨਾਂ ਨੇ ਕਿਉਂ ਨਾ ਕੀਤੀ ਵੀ ਮੈਂ ਹਾਲੇ ਤੱਕ ਕੋਈ ਗੱਲਬਾਤ ਜਿਹੜੀ ਹੈ ਉਹ ਅਕਾਲੀ ਲੀਡਰਾਂ ਦੇ ਨਾਲ ਨਹੀਂ ਕਰਨੀ। ਕੀ ਅਕਾਲੀਆਂ ਨੇ ਜਿਨ੍ਹਾਂ ਨੂੰ ਤਨਖਾਹ ਲੱਗੀ ਸੀ ਉਹਨਾਂ ਨੇ ਇਨ ਬਿਨ ਹੁਕਮ ਦੀ ਪਾਲਣਾ ਨਹੀਂ ਕੀਤੀ? ਕੀ ਉਹਨਾਂ ਨੇ ਹੁਕਮ ਅਦੂਲੀ ਕੀਤੀ ਹੈ? ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇੱਕ ਵੀਡੀਓ ਕਲਿੱਪ ਹੋਰ ਵਾਇਰਲ ਹੋ ਗਿਆ ਤੇ ਨਾਲ ਹੀ ਆਪਾਂ ਇਹ ਵੀ ਜਾਣਾਂਗੇ ਵੀ ਉਹ ਸੱਤ ਮੈਂਬਰੀ ਕਮੇਟੀ ਦਾ ਕੀ ਬਣਿਆ। ਸ਼ਾਇਦ ਇਸੇ ਕਰਕੇ ਗਿਆਨੀ ਰਘਬੀਰ ਸਿੰਘ ਚੁੱਪ ਤੇ ਨਹੀਂ ਵੀ ਯਾਰ ਸਾਡੇ ਕੋਲੋਂ ਹੁਕਮ ਵੀ ਕਰਾ ਲਿਆ, ਆਦੇਸ਼ ਵੀ ਕਰਾ ਲਿਆ ਤੇ ਤਨਖਾਹ ਵੀ ਲਵਾ ਲਈ ਤੇ ਮੰਨਦੇ ਸਾਡੀ ਇਹ ਹੈ ਨਹੀਂ। ਸੋ dalla ਸਾਹਿਬ, ਗਿਆਨੀ ਰਘਬੀਰ ਸਿੰਘ ਹੋਣੀ ਚੁੱਪ ਕਿਉਂ ਨੇ ਤੇ ਆਹ ਵੀਡੀਓ ਕਲਿੱਪ ਇੱਕ ਹੋਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ, ਹੁਣ ਇਹ ਕੀ ਹੈ ਜੀ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਬੜਾ ਤੁਸੀਂ ਅਹਿਮ ਸਵਾਲ ਕੀਤਾ, ਮੈਂ ਉਹਦੇ ਤੇ ਆਉਣਾ। ਪਹਿਲਾਂ ਕਲਿੱਪ ਤੋਂ ਸ਼ੁਰੂ ਕਰ ਲਈਏ। ਅੱਜ ਫੇਰ ਇੱਕ ਕਲਿੱਪ ਛੋਟਾ ਜਿਹਾ ਜਿਹੜਾ ਵਾਇਰਲ ਹੈ, ਜਿਹਦੇ ਵਿੱਚ ਇੱਕ ਵਾਰ ਫੇਰ ਗਿਆਨੀ ਹਰਪ੍ਰੀਤ ਸਿੰਘ ਤੋਂ ਪੁੱਛਿਆ ਜਾ ਰਿਹਾ ਹੈ ਚਰਨਜੀਤ ਸਿੰਘ ਚੰਨੀ ਦੇ ਬੇਟੇ ਦੇ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ, ਇਸ ਤਰ੍ਹਾਂ ਦਾ ਸਵਾਲ ਹੋ ਰਿਹਾ ਹੈ। ਪਰ ਮੈਂ ਕਲਿੱਪ ਦੇਖ ਕੇ ਹੈਰਾਨ ਬੜਾ ਹੋਇਆ ਕਿ ਇੱਕ ਫੇਰ ਛੋਟਾ ਜਿਹਾ ਕਲਿੱਪ ਆ ਗਿਆ, ਇਸ ਤੋਂ ਪਹਿਲਾਂ ਵੀ ਇੱਕ ਕਲਿੱਪ ਆਇਆ ਸੀ। ਹੁਣ ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਤੇ ਤਾਂ ਇਨਕੁਆਇਰੀ ਆਰਡਰ ਕਰਤੀ, ਤਿੰਨ ਮੈਂਬਰੀ ਕਮੇਟੀ ਵੀ ਬਣਾਤੀ, ਫਟਾਫਟ meeting ਸੱਦ ਲਈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕਲਿੱਪ ਦੇ ਮਾਮਲੇ ਦੇ ਵਿੱਚ ਹਜੇ ਤੱਕ ਕੋਈ ਕਾਰਵਾਈ ਕਰਦੀ ਨਜ਼ਰ ਨਹੀਂ ਆ ਰਹੀ। ਜੇ ਕੋਈ ਕਾਰਵਾਈ ਕੀਤੀ ਹੈ ਤੇ ਉਹਨੂੰ ਪਬਲਿਕ ਨਹੀਂ ਕੀਤਾ ਗਿਆ। ਹੁਣ ਕੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਸੀ ਜਾਂ ਜਿਹੜੇ ਤਲਬ ਹੋਏ ਸੀ, ਵਿਰਸਾ ਸਿੰਘ ਵਲਟੋਹਾ ਨੂੰ ਸੱਦਿਆ ਗਿਆ ਸੀ, ਜਿਹੜਾ ਉਸ ਦਿਨ ਵੀਡੀਓ ਰਿਕਾਰਡਿੰਗ ਹੋਈ ਉਹ ਕਿਹਦੇ ਕੋਲੇ ਹੈ? ਇਹ ਗੱਲਾਂ ਆ ਰਹੀਆਂ ਨੇ ਕਿ ਉਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਕੋਲੇ ਨੇ। ਅਗਰ ਉਹਨਾਂ ਕੋਲੇ ਨੇ, ਇਹ ਕਲਿੱਪ ਕਿੱਥੋਂ ਆ ਰਹੇ ਨੇ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਗਿਆਨੀ ਰਘਬੀਰ ਰਘਬੀਰ ਸਿੰਘ ਉਹਨਾਂ ਦਾ ਜਿਹੜਾ ਸਕੱਤਰੇਤ ਹੈ, ਕੀ ਉਹ ਇਹਦੇ ਉੱਪਰ ਕਿਸੇ ਤਰ੍ਹਾਂ ਦੀ ਜਾਂਚ ਵਿੱਢ ਚੁੱਕੇ ਨੇ, ਕੋਈ ਕਾਰਵਾਈ ਕਰ ਚੁੱਕੇ ਨੇ? ਕਿਉਂਕਿ ਹੁਣ ਦੂਜਾ ਕਲਿੱਪ ਆ ਗਿਆ, ਇਹ ਵੀ ਖਦਸ਼ਾ ਹੈ ਕਿ ਆਉਂਦੇ ਦਿਨਾਂ 'ਚ ਕਲਿੱਪ ਹੋਰ ਆ ਸਕਦੇ ਨੇ। ਹਾਲਾਂਕਿ ਮੰਗ ਇਹ ਹੋ ਰਹੀ ਹੈ, ਮੈਂ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜੀ ਇਹ ਪੂਰਾ ਕਲਿੱਪ ਆ ਜਾਣਾ ਚਾਹੀਦਾ ਹੈ। ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਜ਼ਰੂਰ ਇਹਦੇ ਉੱਤੇ ਆਪਣੀ ਆਪਣੀ ਤਰ੍ਹਾਂ ਦਾ ਪ੍ਰਤੀਕਰਮ ਦੇ ਰਹੇ ਨੇ।
ਬਿਲਕੁਲ, ਗਿਆਨੀ ਜੀ ਨੇ ਕਿਹਾ ਸੀਗਾ ਕਿ ਡੇਢ ਘੰਟੇ ਦਾ ਕਲਿੱਪ ਹੈ, ਪੂਰਾ ਹੀ ਰਿਲੀਜ਼ ਕਰ ਦਿਓ।
ਪਰ ਸਵਾਲ ਇਹ ਹੈ ਕਿ ਇਹ ਕਲਿੱਪ ਅਨਅਫੀਸ਼ੀਅਲ ਤਰੀਕੇ ਨਾਲ, ਗੈਰ ਵਾਜਬ ਤਰੀਕੇ ਨਾਲ ਬਾਹਰ ਆ ਰਿਹਾ ਹੈ। ਕੀ ਇਹਦੇ ਪਿੱਛੇ ਕਿਸੇ ਦੀ ਸਾਜ਼ਿਸ਼ ਹੈ? ਕੀ ਇਹਦੇ ਪਿੱਛੇ ਕਿਸੇ ਦੀ ਮਨਸ਼ਾ ਹੈ? ਕਿਉਂਕਿ ਜਿਹੜੇ ਕਲਿੱਪ ਆ ਰਹੇ ਨੇ ਨਾ, ਜਦੋਂ ਮੈਂ ਕਲਿੱਪ ਦੇਖਦਾ, ਪੇਸ਼ ਹੋਇਆ ਸੀ ਵਿਰਸਾ ਸਿੰਘ ਵਲਟੋਹਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ, ਪਰ ਜਿਹੜੇ ਕਲਿੱਪ ਆਉਂਦੇ ਨੇ ਨਾ, ਉਹ ਜਿਸ ਤਰ੍ਹਾਂ ਦੀ ਗੱਲਬਾਤ ਸੁਣਨ ਨੂੰ ਲੱਗਦੀ ਹੈ, ਲੱਗਦਾ ਇਹ ਹੈ ਵੀ ਸਵਾਲ ਤਾਂ ਵਿਰਸਾ ਸਿੰਘ ਵਲਟੋਹਾ ਹੋਣੀ ਪੁੱਛ ਰਹੇ ਨੇ ਵੀ ਕੀ ਉਹ ਉੱਥੇ ਜੋ ਕੁਝ ਹੋ ਰਿਹਾ ਹੈ ਉਹ ਪੱਖ ਦਿਖਾਇਆ ਜਾ ਰਿਹਾ, ਜਿਹਦੇ 'ਚ ਵਿਰਸਾ ਸਿੰਘ ਵਲਟੋਹਾ ਸਵਾਲ ਪੁੱਛ ਰਹੇ ਨੇ। ਪਹਿਲੇ ਕਲਿੱਪ 'ਚ ਵੀ ਲਗਭਗ ਇਸੇ ਤਰ੍ਹਾਂ ਦੀ ਸਥਿਤੀ ਸੀ, ਜਿਹਦੇ ਵਿੱਚ ਥੋੜ੍ਹੀ ਜਿਹੀ ਬਹਿਸਨੁਮਾ ਗੱਲਬਾਤ ਅਸੀਂ ਸੁਣੀ। ਹੁਣ ਇਹ ਕਲਿੱਪ, ਇਹਦੇ ਮਾਮਲੇ 'ਚ ਐਸਜੀਪੀਸੀ ਔਰ ਸਕੱਤਰੇਤ ਕੀ ਕੋਈ ਕਾਰਵਾਈ ਕਰਨਗੇ? ਕੋਈ ਜਾਂਚ ਹੋਣੀ ਚਾਹੀਦੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਕੋਈ ਪੇਸ਼ ਹੁੰਦਾ ਹੈ ਤੇ ਉਸ ਵੇਲੇ ਜਿਹੜੀ ਵੀਡੀਓ ਬਣਾਈ ਜਾਂਦੀ ਹੈ ਉਹਦੀ ਬਹੁਤ ਵੱਡੀ ਮਹੱਤਤਾ ਹੈ। ਇਸ ਕਰਕੇ ਕਿਉਂਕਿ ਭਵਿੱਖ 'ਚ ਜਦੋਂ ਕਿਸੇ ਨੇ ਵੀ ਪੇਸ਼ ਹੋਣਾ ਹੈ ਤੇ ਜ਼ਰੂਰ ਇਹਦੇ ਲਈ ਸੁਰੱਖਿਆ ਇੰਤਜ਼ਾਮ ਕਰਨੇ ਪੈਣਗੇ। ਮੈਨੂੰ ਲੱਗਦਾ ਗਿਆਨੀ ਰਘਬੀਰ ਸਿੰਘ ਨੂੰ ਹੀ ਕੋਈ ਇਹਦੇ ਤੇ ਹੁਕਮ ਦੇ ਦੇਣਾ ਚਾਹੀਦਾ ਨਵਾਂ। ਹੁਣ ਜਿਹੜੀ ਗੱਲ ਤੁਸੀਂ ਕਿਹਾ ਵੀ ਗਿਆਨੀ ਰਘਬੀਰ ਸਿੰਘ ਚੁੱਪ ਕਿਉਂ ਨੇ, ਦੇਖੋ ਮੈਂ ਇਹ ਮੇਰਾ ਇਹ ਮੰਨਣਾ ਹੈ ਕਿ ਗਿਆਨੀ ਰਘਬੀਰ ਸਿੰਘ ਇਸ ਵਕਤ ਉਹਨਾਂ ਨੇ ਪੂਰਾ ਸਬਰ ਬਣਾ ਕੇ ਰੱਖਿਆ, ਉਹ ਪੂਰਾ ਸਮਾਂ ਉਹਨਾਂ ਨੇ ਦਿੱਤਾ। ਪਹਿਲਾਂ ਗੱਲਾਂ ਆਈਆਂ ਕਿ ਵੀਹ ਕੁ ਦਿਨ ਹੋਰ ਮੰਗੇ ਗਏ ਜੀ, ਬਾਈ ਤਰੀਕ ਤੱਕ ਵਰਕਿੰਗ ਕਮੇਟੀ ਇਕੱਠੀ ਹੋ ਸਕਦੀ ਹੈ। ਵਰਕਿੰਗ ਕਮੇਟੀ ਨਹੀਂ ਇਕੱਠੀ ਹੋਈ, ਵਰਕਿੰਗ ਕਮੇਟੀ ਨੇ ਕੋਈ ਫੈਸਲਾ ਨਹੀਂ ਕੀਤਾ। ਸੱਤ ਮੈਂਬਰੀ ਕਮੇਟੀ ਦੇ ਮਾਮਲੇ ਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ। ਹੁਣ ਇਹਨੂੰ ਦੇਖਿਆ ਕਿਵੇਂ ਜਾਵੇ? ਜਿਹੜੇ ਵੱਖ-ਵੱਖ ਸਿੱਖ ਵਿਦਵਾਨ ਨੇ, ਸਿੱਖ ਬੁੱਧੀਜੀਵੀ ਨੇ, ਉਹ ਲਗਾਤਾਰ ਇਹ ਤਰਕ ਦੇ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਦੋ ਦਸੰਬਰ ਨੂੰ ਹੁਕਮ ਹੋਇਆ ਸੀ, ਕਿਤੇ ਨਾ ਕਿਤੇ ਇਹ ਹੁਕਮ ਮੰਨਿਆ ਨਹੀਂ ਗਿਆ, ਇਨ ਬਿਨ ਹੁਕਮ ਮੰਨਿਆ ਨਹੀਂ ਗਿਆ। ਜਿਹੜੀ ਜਿਹੜੀਆਂ ਸੇਵਾਵਾਂ ਲੱਗੀਆਂ ਸੀ ਉਹ ਜ਼ਰੂਰ ਸਾਰਿਆਂ ਨੇ ਭੁਗਤੀਆਂ, ਮੁਕੰਮਲ ਹੁਕਮ ਨਹੀਂ ਮੰਨਿਆ ਗਿਆ। ਹੁਣ ਗੱਲਾਂ ਇਹ ਵੀ ਆ ਰਹੀਆਂ ਨੇ ਵੀ ਗਿਆਨੀ ਰਘਬੀਰ ਸਿੰਘ ਦੀਆਂ ਜਿਵੇਂ ਸ਼ੁਰੂ 'ਚ ਗੱਲਾਂ ਆਈਆਂ ਕਿ ਉਹ ਨਾਰਾਜ਼ ਨੇ, ਕੀ ਗਿਆਨੀ ਰਘਬੀਰ ਸਿੰਘ, ਜਿਵੇਂ ਇੱਕ ਵਾਰ ਫੇਰ ਇਹ ਗੱਲ ਆ ਗਈ ਕਿ ਅਕਾਲੀ ਦਲ ਦੇ ਲੀਡਰ ਮਿਲੇ ਵੀ ਸਤਾਈ ਤੋਂ ਬਾਅਦ ਅਸੀਂ ਵਰਕਿੰਗ ਕਮੇਟੀ ਸੱਦਾਂਗੇ, ਕੀ ਗਿਆਨੀ ਰਘਬੀਰ ਸਿੰਘ ਇਸ ਵਕਤ ਸਬਰ ਦਾ ਘੁੱਟ ਭਰ ਕੇ ਬੈਠੇ ਨੇ ਕਿ ਕੋਈ ਨਹੀਂ ਸਤਾਈ ਤੋਂ ਬਾਅਦ, ਅਗਰ ਸਤਾਈ ਤੋਂ ਬਾਅਦ ਵਰਕਿੰਗ ਕਮੇਟੀ ਦੀ ਬੈਠਕ ਨਹੀਂ ਹੁੰਦੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਅਗਰ ਤਦ ਤੱਕ ਵੀ ਇਨ ਬਿਨ ਮਨਜ਼ੂਰ ਨਾ ਕੀਤਾ ਗਿਆ, ਸੱਤ ਮੈਂਬਰੀ ਕਮੇਟੀ ਨੂੰ ਉੱਥੇ ਮਾਨਤਾ ਨਾ ਦਿੱਤੀ ਗਈ, ਤਾਂ ਇਹ ਮੰਨਿਆ ਜਾ ਰਿਹਾ ਵੱਖ-ਵੱਖ ਵਿਦਵਾਨਾਂ ਵੱਲੋਂ ਕਿ ਗਿਆਨੀ ਰਘਬੀਰ ਸਿੰਘ ਕੋਲੇ ਇਹ ਹੱਕ ਹੈ, ਉਹ ਨਵੇਂ ਸਿਰੇ ਤੋਂ ਹੁਕਮ ਕਰ ਸਕਦੇ ਨੇ, ਅਕਾਲੀ ਲੀਡਰਸ਼ਿਪ ਨੂੰ ਮੁੜ ਤਲਬ ਕਰ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ।
ਮੁੜ ਕੇ ਅਕਾਲੀ ਲੀਡਰ ਇੱਕ ਵਾਰੀ, ਤੁਹਾਡੇ ਕਹਿਣ ਦਾ ਭਾਵ ਆ ਵੀ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਸਿੱਖ ਬੁੱਧੀਜੀਵੀ ਕਹਿ ਰਹੇ ਆ ਵੀ ਇਹਨਾਂ ਨੂੰ ਫੇਰ ਤਨਖਾਹ ਲੱਗ ਸਕਦੀ ਹੈ dalla ਸਾਹਿਬ?
ਦੇਖੋ, ਜਦੋਂ ਜਦੋਂ ਇਨ ਬਿਨ ਹੁਕਮ ਨਹੀਂ ਮੰਨਿਆ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਤੇ ਇਹ ਜਥੇਦਾਰ ਸਾਹਿਬਾਨਾਂ ਕੋਲੇ ਤਾਕਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੁੜ ਤਲਬ ਕਰ ਸਕਦੇ ਨੇ ਸਾਰੀ ਲੀਡਰਸ਼ਿਪ ਨੂੰ ਕਿ ਦੋ ਦਸੰਬਰ ਦਾ ਹੁਕਮਨਾਮਾ ਇਨ ਬਿਨ ਕਿਉਂ ਨਹੀਂ ਮੰਨਿਆ ਗਿਆ, ਔਰ ਉਸ ਤੋਂ ਬਾਅਦ ਉਹ ਨਵੇਂ ਸਿਰੇ ਤੋਂ ਫਿਰ ਸਜ਼ਾ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਸਕਦੀ ਹੈ ਤਲਬ ਕਰਕੇ, ਇੱਥੋਂ ਤੱਕ ਕਿ ਉਹਨਾਂ ਨੂੰ ਤਨਖਾਹੀਆ ਵੀ ਐਲਾਨਿਆ ਜਾ ਸਕਦਾ ਹੈ। ਇਹ ਗੱਲਾਂ ਆ ਰਹੀਆਂ ਨੇ। ਹੁਣ ਜਿਹੜੀ ਬਾਰ-ਬਾਰ ਗੱਲ ਆ ਰਹੀ ਹੈ ਵੀ ਗਿਆਨੀ ਰਘਬੀਰ ਸਿੰਘ ਚੁੱਪ ਕਿਉਂ ਨੇ, ਕੀ ਗਿਆਨੀ ਰਘਬੀਰ ਸਿੰਘ ਮਨ ਬਣਾ ਰਹੇ ਨੇ ਕਿ ਮੈਂ ਹੁਣ ਅਗਲਾ ਫੈਸਲਾ ਕੀ ਕਰਾਂ? ਕੀ ਬਾਰ-ਬਾਰ ਉਹ ਇੰਤਜ਼ਾਰ ਕਰ ਰਹੇ ਨੇ ਸਮਾਂ ਦੇ ਕੇ ਵੀ ਹੁਣ ਵਰਕਿੰਗ ਕਮੇਟੀ ਦੀ ਬੈਠਕ ਕਰਦੇ ਨੇ, ਹੁਣ ਕਰਦੇ ਨੇ, ਹੁਣ ਕਰਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਪਤਾ ਹੈ ਸ਼ਹੀਦੀ ਪੰਦਰਵਾੜਾ ਹੈ ਔਰ ਸ਼ਹੀਦੀ ਸਮਾਗਮ ਵੀ ਚੱਲ ਰਹੇ ਨੇ। ਇਹਨਾਂ ਦਿਨਾਂ 'ਚ ਜਦੋਂ ਅਕਾਲੀ ਦਲ ਦੇ ਲੀਡਰ ਮਾਛੀਵਾੜਾ ਸਾਹਿਬ ਮਿਲ ਕੇ ਆਏ, ਕਿਉਂਕਿ ਮੰਨਿਆ ਇਹ ਜਾ ਰਿਹਾ ਸੀ ਕਿ ਅਗਰ ਵੀਹ ਦਿਨ ਲਏ ਨੇ ਤਾਂ ਬਾਈ ਤਰੀਕ ਤੱਕ ਉਹ meeting ਕਰਨਗੇ, ਬਾਈ ਨੂੰ ਜਾਂ ਇੱਕ ਅੱਧਾ ਦਿਨ ਅੱਗੇ ਪਿੱਛੇ ਉਹ meeting ਕਰ ਲੈਣਗੇ। ਪਰ ਖਬਰਾਂ ਇਹ ਨੇ ਕਿ ਅਕਾਲੀ ਲੀਡਰਾਂ ਨੇ ਇਹ ਤਰਕ ਦਿੱਤਾ ਹੈ ਕਿ ਅਸੀਂ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਵਰਕਿੰਗ ਕਮੇਟੀ ਦੀ ਬੈਠਕ ਸੱਦਾਂਗੇ, ਅਸੀਂ ਸਾਰੇ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੰਨਦੇ ਹਾਂ, ਮਨਜ਼ੂਰ ਕਰਦੇ ਹਾਂ ਤੇ ਅਸੀਂ meeting ਸੱਦਾਂਗੇ। ਇਹ ਮੂੰਹ ਜ਼ਬਾਨੀ ਕਹਿ ਕੇ ਆਏ ਨੇ ਜਥੇਦਾਰ ਸਾਹਿਬਾਨ ਨੂੰ, ਔਰ ਇਸ ਕਰਕੇ ਕਹਿ ਕੇ ਆਏ ਨੇ ਕਿਉਂਕਿ ਉਹਨਾਂ ਨੂੰ ਵੀ ਇਸ ਗੱਲ ਦਾ ਖਦਸ਼ਾ ਹੈ ਕਿ ਅਗਰ ਅਸੀਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਭਰੋਸੇ 'ਚ ਨਾ ਲਿਆ ਤੇ ਕਿਤੇ ਸਾਨੂੰ ਦੁਬਾਰਾ ਨਾ ਸੱਦ ਲਿਆ ਜਾਵੇ। ਹੁਣ ਸਵਾਲ ਇਹ ਹੈ ਕਿ ਸ਼ਹੀਦੀ ਪੰਦਰਵਾੜੇ ਤੋਂ ਫੌਰਨ ਬਾਅਦ ਅਗਰ ਵਰਕਿੰਗ ਕਮੇਟੀ ਸੱਦੀ ਜਾਂਦੀ ਹੈ, ਅਸਤੀਫੇ ਮਨਜ਼ੂਰ ਕਰਨ ਦੀ ਪ੍ਰਕਿਰਿਆ ਹੁੰਦੀ ਹੈ ਜਾਂ ਮਤਾ ਪਾ ਕੇ ਹਾਊਸ ਨੂੰ ਅੱਗੇ ਵਧਾਇਆ ਜਾਂਦਾ, ਇਹ ਵੀ ਖਬਰਾਂ ਨੇ। ਕੁਝ ਵਿਦਵਾਨ ਇਹ ਵੀ ਕਹਿ ਰਹੇ ਨੇ ਕਿ ਇਹ ਵੀ ਸੰਭਵ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੇ ਪਿਛਲੇ ਸਮਿਆਂ ਦੇ ਵਿੱਚ ਹੀ ਕੋਈ ਅਜਿਹਾ ਮਤਾ ਪਾ ਲਿਆ ਹੋਵੇ ਕਿ ਵਰਕਿੰਗ ਕਮੇਟੀ ਜਾਂ ਹਾਊਸ ਦੀ ਮਿਆਦ ਵਧਾਈ ਜਾ ਚੁੱਕੀ ਹੋਵੇ, ਜਿਹੜੀ ਸਾਨੂੰ ਹਜੇ ਪਤਾ ਨਹੀਂ।
ਪਰ ਜੇ ਠੀਕ ਹੈ ਪਤਾ ਨਹੀਂ, ਪਰ ਇਹ ਜਥੇਦਾਰ ਸਾਹਿਬ ਦੀ ਨੌਲੇਜ ਤੇ ਹੋਣਾ ਚਾਹੀਦਾ ਨਾ, ਉਹ ਤੇ ਸਥਿਤੀ ਕਲੀਅਰ ਕਰ ਸਕਦੇ ਆ ਨਾ।
ਅਸੀਂ ਇਹ ਮੰਨ ਕੇ ਜਾ ਰਹੇ ਹਾਂ ਵੀ ਜੀ
ਅਗਰ ਇਹਨਾਂ ਨੇ ਇੱਕ ਸਾਲ ਦੀ ਮਿਆਦ ਵਧਾ ਲਈ ਹੈ ਤੇ ਉਹ ਗੱਲ ਵਾਕਈ ਉਹ ਠੀਕ ਹੈ ਵੀ ਕੁਝ ਦੱਸ ਹੀ ਨਹੀਂ ਰਹੇ ਕਿਸੇ ਨੂੰ।
ਨਹੀਂ, ਇਹ ਸ਼ੱਕ ਹੈ ਕਿ ਵਧਾਈ ਹੋ ਸਕਦੀ ਹੈ, ਪਰ ਅਗਰ ਉਹਨਾਂ ਨੇ ਵਧਾਈ ਹੁੰਦੀ ਤੇ ਦਲਜੀਤ ਸਿੰਘ ਚੀਮਾ ਉਹਨਾਂ ਨੇ ਜਿਹੜਾ ਟਵੀਟ ਕੀਤਾ ਸੀ ਸੁਖਬੀਰ ਸਿੰਘ badal ਦੇ ਅਸਤੀਫੇ ਤੋਂ ਬਾਅਦ, ਉਹਦੇ 'ਚ ਡਾਕਟਰ ਦਲਜੀਤ ਸਿੰਘ ਚੀਮਾ ਤਾਂ ਟਵੀਟ ਕਰਦੇ ਆ ਵੀ ਚੌਦਾਂ ਦਸੰਬਰ ਨੂੰ ਜਿਹੜਾ ਕਾਰਜਕਾਲ ਹੈ ਸੁਖਬੀਰ ਸਿੰਘ badal ਉਹਨਾਂ ਦਾ ਉਹ ਪੂਰਾ ਹੋ ਰਿਹਾ ਹੈ ਔਰ ਜਿਹੜਾ ਹਾਊਸ ਹੈ ਉਹ ਖਤਮ ਹੋ ਜਾਣਾ। ਇਹਦਾ ਮਤਲਬ ਹੈ ਕਿ ਇਹ ਸ਼ੱਕ ਹੀ ਹੈ, ਇਹ ਮਿਆਦ ਵਧਾਈ ਨਹੀਂ ਗਈ। ਇਸ ਕਰਕੇ ਹੁਣ ਮਤਾ ਪਾ ਕੇ ਦੇਖੋ, ਮਤੇ ਤਾਂ ਦੋ ਪੈ ਸਕਦੇ ਨੇ। ਇੱਕ ਮਤਾ ਪੈ ਸਕਦਾ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਨੂੰ ਵਰਕਿੰਗ ਕਮੇਟੀ ਪ੍ਰਵਾਨ ਕਰਦੀ ਹੈ, ਤੇ ਜੇ ਕੋਈ ਇੱਕ ਅੱਧਾ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਪਾਉਣਾ ਚਾਹਵੇ ਤੇ ਉਹ ਬੇਨਤੀ ਕਰ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ, ਪਰ ਸੱਤ ਮੈਂਬਰੀ ਕਮੇਟੀ ਨੂੰ ਉਹ ਤਾਕਤ ਦੇ ਸਕਦੇ ਨੇ ਕਿ ਅਸੀਂ ਇਹ ਸੱਤ ਮੈਂਬਰ ਬਤੌਰ ਨਿਗਰਾਨ ਕਮੇਟੀ ਇਹਨਾਂ ਨੂੰ ਅਸੀਂ ਤੈਅ ਕਰਦੇ ਹਾਂ ਜਾਂ ਮਨਜ਼ੂਰ ਕਰਦੇ ਹਾਂ, ਔਰ ਅਸੀਂ ਅਗਰ ਅਗਰ ਉਹ ਇਸ ਗੱਲ ਤੋਂ ਚਿੰਤਤ ਨੇ ਵੀ ਚੋਣ ਕਮਿਸ਼ਨ 'ਚ ਸਾਨੂੰ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਆਵੇ, ਸਾਡੀ ਅਕਾਲੀ ਦਲ ਦੇ ਵਿੱਚ ਜਦੋਂ ਚੋਣ ਕਮਿਸ਼ਨ ਜਾਂ ਅਦਾਲਤੀ ਪ੍ਰਕਿਰਿਆਵਾਂ ਨੇ ਕਾਨੂੰਨੀ ਕੇਸਾਂ ਦੇ ਵਿੱਚ ਕਿਤੇ ਸਾਡੀ ਜਵਾਬਦੇਹੀ ਨਾ ਬਣੇ, ਤੇ ਉਹ ਉਹੀ ਸੱਤ ਮੈਂਬਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਝਾਏ ਗਏ ਨੇ, ਉਹ ਵਰਕਿੰਗ ਕਮੇਟੀ ਆਪਣੇ ਵੱਲੋਂ ਸਾਰਿਆਂ ਦੇ ਨਾਮ ਪ੍ਰਸਤਾਵਿਤ ਕਰਕੇ ਉਹਨਾਂ ਨੂੰ ਮਨਜ਼ੂਰ ਕਰ ਸਕਦੀ ਹੈ ਕਿ ਵਰਕਿੰਗ ਕਮੇਟੀ 'ਚ ਆਹ ਨਾਮ ਵਿਚਾਰੇ ਗਏ ਤੇ ਅਸੀਂ ਇਹ ਸੱਤ ਮੈਂਬਰ ਪ੍ਰਵਾਨ ਕੀਤੇ ਆ, ਤੇ ਜੇ ਕੋਈ ਇੱਕ ਅੱਧਾ ਉਹਨਾਂ ਨੇ ਜੋੜਨਾ ਹੈ ਤੇ ਉਹ ਸੁਝਾਅ ਦੇ ਤੌਰ ਤੇ ਉਹ ਰੱਖ ਸਕਦੇ ਨੇ ਮਨਜ਼ੂਰੀਆਂ ਲੈ ਕੇ, ਜਾਂ ਸੱਤ ਮੈਂਬਰਾਂ ਨੂੰ ਤਾਂ ਮਾਨਤਾ ਦੇ ਸਕਦੇ ਨੇ। ਹੁਣ ਅਗਰ ਇਹ ਹੁਣ ਵੀ ਨਾ ਕੀਤਾ ਗਿਆ, ਪੰਦਰਵਾੜੇ ਤੋਂ ਬਾਅਦ ਫਿਰ ਮੈਨੂੰ ਲੱਗਦਾ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ, ਉਹਨਾਂ ਕੋਲੇ ਸਖਤ ਫੈਸਲਾ ਲੈਣ ਤੋਂ ਬਿਨਾਂ ਕੋਈ ਰਾਹ ਬਚਣਾ ਨਹੀਂ, ਔਰ ਗਿਆਨੀ ਰਘਬੀਰ ਸਿੰਘ ਨੂੰ ਫੈਸਲਾ ਉਸ ਤੋਂ ਬਾਅਦ ਲੈਣਾ ਪੈਣਾ, ਕਿਉਂਕਿ ਪੂਰੇ ਪੂਰੇ ਪੰਥ ਦੀ, ਲੋਕਾਂ ਦੀ, ਸਿੱਖ ਭਾਈਚਾਰੇ ਦੀਆਂ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਤੇ ਨੇ। ਔਰ ਉਸ ਦਿਨ ਜਥੇਦਾਰ ਸਾਹਿਬਾਨਾਂ ਨੇ ਮੰਚ ਤੋਂ ਕਿਹਾ ਵੀ ਕਿ ਸਾਡੇ ਤੇ ਕਿਸੇ ਦਾ ਦਬਾਅ ਨਹੀਂ ਹੈ, ਔਰ ਉਹਨਾਂ ਨੇ ਜਿਹੜਾ ਫੈਸਲਾ ਉਸ ਦਿਨ ਸੁਣਾਇਆ, ਉਸ ਫੈਸਲੇ ਨੂੰ ਵੀ ਪੰਜਾਬ ਦੇ, ਦੇਸ਼ ਭਰ ਦੇ ਸਿੱਖਾਂ ਨੇ ਪ੍ਰਵਾਨ ਕੀਤਾ। ਹਾਲਾਂਕਿ ਕੁਝ ਲੋਕਾਂ ਨੂੰ ਇਹ ਜ਼ਰੂਰ ਲੱਗਿਆ ਕਿ ਸਜ਼ਾ ਘੱਟ ਹੈ ਜਾਂ ਸਜ਼ਾ ਹੋਰ ਹੋਣੀ ਚਾਹੀਦੀ ਸੀ, ਪਰ ਮੋਟੇ-ਮੋਟੇ ਤੌਰ ਤੇ ਲੋਕਾਂ ਨੇ ਉਸ ਫੈਸਲੇ ਨੂੰ ਪ੍ਰਵਾਨ ਕੀਤਾ। ਲੀਡਰਸ਼ਿਪ ਨੇ ਵੀ ਉਸ ਦਿਨ ਸਜ਼ਾ ਵਾਲੀ ਗੱਲ ਮੰਨੀ, ਪਰ ਇਨ ਬਿਨ ਹੁਕਮ ਲਾਗੂ ਨਹੀਂ ਕੀਤਾ ਗਿਆ। ਉਸ ਗੱਲ ਨੂੰ ਲੈ ਕੇ ਸਮਾਜ ਦੇ ਵਿੱਚ, ਸਿੱਖ ਭਾਈਚਾਰੇ 'ਚ, ਸਿੱਖ ਵਿਦਵਾਨਾਂ 'ਚ, ਪੱਤਰਕਾਰਾਂ 'ਚ ਇਹ ਜਿਹੜੀ ਡਿਬੇਟ ਹੈ, ਇਹ ਬਹੁਤ ਜ਼ਿਆਦਾ ਭਖੀ ਹੋਈ ਹੈ ਇਸ ਵਕਤ।
Dalla ਜੀ, ਤੁਸੀਂ ਜ਼ਿਕਰ ਕੀਤਾ ਵੀ ਜਦੋਂ ਦੋ ਦਸੰਬਰ ਵਾਲੇ ਦਿਨ ਤਨਖਾਹ ਲੱਗੀ ਤਾਂ ਕਈਆਂ ਨੇ ਤਨਖਾਹ ਦਾ ਸਵਾਗਤ ਕੀਤਾ ਵੀ ਠੀਕ ਹੈ, ਅਗਰ ਇਹਨਾਂ ਕੋਲੋਂ ਗਲਤੀ ਹੋਈ ਹੈ ਇਹਨਾਂ ਨੂੰ ਤਨਖਾਹ ਲੱਗ ਗਈ, ਤੇ ਕਈਆਂ ਨੇ ਵਿਰੋਧ ਵੀ ਕੀਤਾ। ਵਿਰੋਧ ਇਸ ਗੱਲ ਦਾ ਹੋਇਆ ਵੀ ਤਨਖਾਹ ਥੋੜ੍ਹੀ ਲੱਗੀ ਹੈ। ਇਸੇ ਦੌਰਾਨ dalla ਸਾਹਿਬ, ਤਖਤ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਨਾ ਇੱਕ ਇੰਟਰਵਿਊ ਕੀਤਾ। ਉਹ ਕਹਿੰਦੇ ਜੀ ਤਨਖਾਹ ਬਿਲਕੁਲ ਗਲਤ ਲੱਗੀ ਆ, ਬੜਾ ਵੱਡਾ ਸਿਆਸੀ ਪਰਿਵਾਰ ਆ, ਬੜੀ ਦੇਣ ਸੀਗੀ ਸਿੱਖ ਕੌਮ ਨੂੰ ਇਹਨਾਂ ਦੀ, ਇਹਨਾਂ ਦੇ ਪਿਤਾ ਕੋਲੋਂ ਤੁਸੀਂ ਉਹ ਜਿਹੜਾ ਫਖਰੇ ਕੌਮ ਸੀ ਉਹ ਰੱਦ ਕਿਉਂ ਕੀਤਾ ਗਿਆ, ਉਹ ਹੱਕ 'ਚ ਆਏ। ਤੇ ਅੱਜ dalla ਸਾਹਿਬ ਇੱਕ ਵੀਡੀਓ ਹੋਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਦਰਅਸਲ ਅੱਜ ਕੱਲ੍ਹ ਨਾ ਅਕਾਲੀ ਸਿਆਸਤ 'ਚ ਵੀਡੀਓ ਹੀ ਵਾਇਰਲ ਹੋ ਰਿਹਾ। ਉਹਦੇ ਵਿੱਚ ਜਿਹੜੇ ਇਸ ਵਕਤ ਮੌਜੂਦਾ ਉੱਥੇ ਅਹੁਦੇਦਾਰ ਨੇ ਸਿੰਘ ਸਾਹਿਬਾਨ, ਉਹ ਇਹ ਐਲਾਨ ਕਰਦੇ ਆ ਵੀ ਇਹ ਜਿਹੜੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਆ, ਕਹਿੰਦੇ ਪਹਿਲਾਂ ਤੇ ਇਹਨਾਂ ਨੂੰ ਜਥੇਦਾਰ ਕਹਿਣਾ ਬੰਦ ਕਰੋ। ਉਹ ਇਸ ਕਰਕੇ ਕਹਿੰਦੇ ਵੀ ਇਹਨਾਂ ਨੂੰ ਤੇ ਪੰਥ ਚੋਂ ਛੇਕਿਆ ਹੋਇਆ। ਹੁਣ ਜਿਹੜੇ ਸ਼ਖਸ ਨੇ ਅਕਾਲੀ ਦਲ ਲਈ ਹਾਅ ਦਾ ਨਾਰਾ ਮਾਰਿਆ, ਉਹਦੇ ਖਿਲਾਫ ਵੀ ਇੱਕ ਮਤਾ ਜਿਹੜਾ ਉਹ ਆ ਗਿਆ ਜੀ।
ਦੇਖੋ, ਇਹ ਜਿਹੜੇ ਜਿਹੜੀ ਉੱਥੋਂ ਦੀ ਮੌਜੂਦਾ ਕਮੇਟੀ ਹੈ ਜਾਂ ਮੌਜੂਦਾ ਪ੍ਰਬੰਧਕ ਹੈ, ਇਹ ਉਹਨਾਂ ਨੇ, ਮੈਂ ਦੇਖ ਰਿਹਾ ਸੀ ਅੱਜ ਸੋਸ਼ਲ ਮੀਡੀਆ ਤੇ ਉਹਨਾਂ ਦਾ ਬਿਆਨ ਵੀ ਆ ਰਿਹਾ ਸੀ। ਮੈਨੂੰ ਲੱਗਦਾ ਹੈ ਕਿ ਜਿਹੜੇ ਧਾਰਮਿਕ ਫੈਸਲੇ ਨੇ, ਵੱਖ-ਵੱਖ ਤਰ੍ਹਾਂ ਦੇ ਇੱਕ ਤੋਂ ਬਾਅਦ ਇੱਕ ਫੈਸਲੇ ਨੇ, ਅਗਰ ਕੋਈ ਵੀ ਸਾਬਕਾ ਜਥੇਦਾਰ ਹੈ ਜਾਂ ਕੋਈ ਸਿੱਖ ਵਿਦਵਾਨ ਹੈ, ਮੈਨੂੰ ਲੱਗਦਾ ਸਜ਼ਾ ਘੱਟ ਹੈ ਜਾਂ ਸਜ਼ਾ ਵੱਧ ਹੈ, ਇਹਦੇ ਉੱਤੇ ਟਿੱਪਣੀ ਕਰਨੀ ਨਹੀਂ ਚਾਹੀਦੀ, ਕਿਉਂਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚ ਹੈ, ਜਿਹੜਾ ਫੈਸਲਾ ਉੱਥੋਂ ਹੋ ਗਿਆ ਤੇ ਮੈਨੂੰ ਲੱਗਦਾ ਸਿਰ ਝੁਕਾ ਕੇ ਉਹਨੂੰ ਮੰਨਣਾ ਹੀ ਚਾਹੀਦਾ, ਨਹੀਂ ਤਾਂ ਫਿਰ ਫਿਰ ਫਰਕ ਕੀ ਰਹਿ ਗਿਆ?
ਕਰਨੀ ਨਹੀਂ ਚਾਹੀਦੀ, ਬਿਲਕੁਲ ਠੀਕ ਗੱਲ ਹੈ।
ਅਗਰ ਫੈਸਲੇ ਤੇ ਸਵਾਲ ਚੱਕੇ ਜਾਣੇ ਨੇ, ਤੁਸੀਂ ਜਿੱਥੇ ਤਾਂ ਵਿਵਸਥਾ ਹੈ, ਇਹ ਵਿਵਸਥਾ ਹੈ ਲੋਅਰ ਕੋਰਟ 'ਚ, ਜਿਹੜੀ ਦੁਨਿਆਵੀ ਅਦਾਲਤ ਹੈ। ਤੁਹਾਨੂੰ ਲੋਅਰ ਕੋਰਟ ਦਾ ਫੈਸਲਾ ਨਹੀਂ ਪਸੰਦ, ਤੁਸੀਂ ਸੈਸ਼ਨ ਚਲੇ ਜਾਓ, ਉੱਥੋਂ ਹਾਈ ਕੋਰਟ ਚਲੇ ਜਾਓ, ਸੁਪਰੀਮ ਕੋਰਟ ਚਲੇ ਜਾਓ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਤਾਂ ਤੁਸੀਂ ਪਹਿਲਾਂ ਹੀ ਸਭ ਤੋਂ ਉੱਚੀ ਥਾਂ ਅੱਗੇ ਖੜੇ ਹੋ।
ਤੇ ਉੱਥੋਂ ਜਿਹੜਾ ਫੈਸਲਾ ਆ ਗਿਆ, ਮੈਨੂੰ ਲੱਗਦਾ ਉਹਦੇ ਤੇ ਨਾ ਕਿੰਤੂ ਪਰੰਤੂ ਹੋਣਾ ਚਾਹੀਦਾ ਤੇ ਕੁਆਂਟਮ ਆਫ ਪਨਿਸ਼ਮੈਂਟ, ਜਿਹੜੀ ਸਜ਼ਾ ਦੀ ਮਿਕਦਾਰ ਹੈ, ਘੱਟ ਵੱਧ ਮੈਂ ਇਹਦੇ ਤੇ ਕਦੀ ਟਿੱਪਣੀ ਨਹੀਂ ਕਰਦਾ। ਮੇਰਾ ਇਹ ਮੰਨਣਾ ਕਿ ਜੋ ਸਜ਼ਾ ਦੇ ਦਿੱਤੀ ਉਹ ਦੇ ਦਿੱਤੀ। ਹਾਂ, ਅਗਰ ਕਿਸੇ ਨੂੰ ਉਹ ਸਜ਼ਾ ਸਵੀਕਾਰ ਨਹੀਂ, ਪ੍ਰਵਾਨ ਨਹੀਂ, ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਿਰ ਝੁਕਾਵੇ ਤੇ ਆਪਣੀ ਦਰਖਾਸਤ ਦਵੇ, ਤੇ ਫਿਰ ਉੱਥੋਂ ਅਗਰ ਕੋਈ ਉਹਦੇ ਤੇ ਫੈਸਲਾ ਆਉਂਦਾ ਤੇ ਅਸੀਂ ਗੱਲ ਕਰਾਂਗੇ। ਸੋ ਇਸ ਕਰਕੇ ਭਾਵੇਂ ਰਣਜੀਤ ਸਿੰਘ ਨੇ ਜਿਨ੍ਹਾਂ ਨੇ ਇਹ ਬਿਆਨ ਦਿੱਤਾ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਉਹਨਾਂ ਦੇ ਉੱਤੇ ਬਿਆਨ ਹੈ, ਰਣਜੀਤ ਸਿੰਘ ਹੋਣਾਂ ਦਾ ਬਿਆਨ ਨਹੀਂ, ਰਣਜੀਤ ਸਿੰਘ ਗੌਰੇ ਮਸਕੀਨ ਦੇ ਲਈ ਬਿਆਨ
ਲਈ ਲਈ ਹੋਇਆ ਬਿਲਕੁਲ ਨਹੀਂ। ਰਣਜੀਤ ਸਿੰਘ ਹੋਣਾਂ ਨੇ ਵੀ ਬਿਆਨ ਹਰਪ੍ਰੀਤ ਸਿੰਘ ਹੋਣਾਂ ਦੀ ਵੀਡੀਓ ਤੇ ਦਿੱਤਾ ਹੈ।
ਦਿੱਤਾ ਸੀਗਾ।
ਹਾਂ ਹਾਂ, ਮੈਨੂੰ ਲੱਗਦਾ ਹੈ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਵੀਡੀਓ ਤੇ ਵੀ ਉਹਨਾਂ ਨੇ ਸਵਾਲ ਖੜਾ ਕੀਤਾ ਹੈ, ਉਸ ਮਾਮਲੇ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਹੀ ਕਈ ਵਾਰ ਕਹਿ ਚੁੱਕੇ ਨੇ ਕਿ ਇਹ ਜਿਹੜੀ ਗੱਲ ਹੈ, ਉਹ ਜਿਹੜੀ ਵੀਡੀਓ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਸੁਣਦੇ ਹਾਂ, ਉਹਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਮੈਂ ਕਈ ਵਾਰੀ ਇਹਦੇ ਤੇ ਗੱਲ ਰੱਖਤੀ, ਪਰ ਫਿਰ ਗੱਲ ਇਹ ਉਹੀ ਆ ਗਈ। ਇਹਦੇ ਉੱਪਰ ਸਹੀ ਕੀ ਹੈ, ਗਲਤ ਕੀ ਹੈ, ਇਹਦਾ ਫੈਸਲਾ ਜਥੇਦਾਰ ਸਾਹਿਬਾਨਾਂ ਨੇ ਕਰਨਾ ਹੈ। ਜਿਹੜੀ ਵੀਡੀਓ ਦੇ ਵਿੱਚ ਵੀ ਗੱਲਬਾਤ ਹੈ, ਉਹਦੇ ਉੱਪਰ ਜਿਹੜੀ ਗੱਲ ਰਣਜੀਤ ਸਿੰਘ ਕਹਿ ਰਹੇ ਨੇ, ਚਾਹੀਦਾ ਇਹ ਹੈ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਅੱਗੇ ਦਰਖਾਸਤ ਕਰਨ, ਉੱਥੇ ਜਾ ਕੇ ਚਿੱਠੀ ਦੇਣ। ਅਗਰ ਉਹ ਖੁਦ ਤਨਖਾਹੀਆ ਕਰਾਰ ਨੇ ਜਾਂ ਪੰਥ ਚੋਂ ਛੇਕੇ ਹੋਏ ਨੇ, ਤੇ ਫਿਰ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹ ਜਿਹੜੇ ਧਾਰਮਿਕ ਜਾਣਕਾਰ ਨੇ ਜਾਂ ਜਥੇਦਾਰ ਸਾਹਿਬਾਨ ਨੇ, ਇਹ ਉਹਨਾਂ ਦੇ ਅਧਿਕਾਰ ਖੇਤਰ ਦੀ ਗੱਲ ਹੈ। ਬਾਕੀ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਜਿਹੜੀ ਇਹ ਵੀਡੀਓ ਆ ਰਹੀ ਹੈ ਛੋਟੀ ਛੋਟੀ, ਇਹਦੇ ਬਾਰੇ ਜ਼ਰੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਇਹਦੇ ਬਾਰੇ ਸਿੰਘ ਸਾਹਿਬ ਸ਼੍ਰੀ ਰਘਬੀਰ ਸਿੰਘ, ਗਿਆਨੀ ਰਘਬੀਰ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ, ਉਹਨਾਂ ਨੂੰ ਜ਼ਰੂਰ ਕੋਈ ਹੁਕਮ ਦੇ ਦੇਣਾ ਚਾਹੀਦਾ ਇਹਦੇ ਤੇ। ਇਹਦੇ ਇਹਦੇ ਤੇ ਅਸੀਂ ਬੇਨਤੀ ਕਰ ਸਕਦੇ ਹਾਂ।
Dalla ਸਾਹਿਬ, ਇੱਕ ਗੱਲ ਹੋਰ ਹੈ ਗਿਆਨੀ ਇਹਨਾਂ ਦੀ, ਰਣਜੀਤ ਸਿੰਘ ਗੌਰੇ ਮਸਕੀਨ ਹੋਣਾਂ ਦੀ, ਕਹਿੰਦੇ ਵੀ ਜਿਹੜੇ ਹੱਕ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਇਹ ਵੱਡੇ ਇਕੱਠ ਹੋ ਰਹੇ ਆ ਨਾ, ਕਹਿੰਦੇ ਇਹ ਨਹੀਂ ਹੋਣੇ ਚਾਹੀਦੇ ਜੀ, ਇਹ ਹੋਰ ਹੀ ਇੱਕ ਨਵਾਂ ਨੈਰੇਟਿਵ ਜਿਹੜਾ ਕਹਿੰਦੇ ਇਹ ਖੜਾ ਹੁੰਦਾ ਜਾ ਰਿਹਾ। Dalla ਸਾਹਿਬ, ਮੈਂ ਤੁਹਾਤੋਂ ਇਹ ਜਾਣਨਾ ਚਾਹੁੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿੱਦਾਂ ਗਿਆਨੀ ਜੀ ਇਹ ਗੱਲ ਕਹਿ ਵੀ ਚੁੱਕਿਆ ਗਿਆਨੀ ਹਰਪ੍ਰੀਤ ਸਿੰਘ ਵੀ ਜੇ ਬਾਗੀ ਦਾਗੀ ਇਕੱਠੇ ਹੋਣ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ ਇਹਨਾਂ ਦੀ ਇਹਨਾਂ ਨੂੰ ਲੀਡ ਕਰਨ ਦਾ, ਤੇ ਕਿਤੇ ਇਹ ਨਾ ਹੋਵੇ ਵੀ ਹੁਣ ਗਿਆਨੀ ਜੀ ਜਿੱਦਾਂ ਪਰੇਸ਼ਾਨ ਨੇ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਡਿਸਟਰਬ ਕੀਤਾ ਗਿਆ, ਜਿੱਦਾਂ ਉਹ ਕਹਿੰਦੇ ਵੀ ਨੇ ਵੀ ਫੜ ਫੜ ਕੇ ਗੱਡੀਆਂ ਦੇ ਵਿੱਚ ਲਿਜਾ ਲਿਜਾ ਕੇ ਉਸ ਬੰਦੇ ਦੀ ਇੰਟਰਵਿਊ ਕਰਾਈ ਜਾ ਰਹੀ ਹੈ, ਤੇ ਜੇ ਗਿਆਨੀ ਜੀ, ਗਿਆਨੀ ਹਰਪ੍ਰੀਤ ਸਿੰਘ ਦੌੜ ਚ ਆ ਜਾਂਦੇ ਆ ਪ੍ਰਧਾਨਗੀ ਦੀ, ਤੇ ਫਿਰ ਇਹਨਾਂ ਦਾ ਕੀ ਭਵਿੱਖ dalla ਜੀ?
ਦੇਖੋ, ਮੈਂ ਉਹ ਗੱਲ ਸੁਣੀ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਕੁਝ ਲੋਕ ਕਹਿ ਰਹੇ ਨੇ ਕਿ ਤੁਸੀਂ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦੇ ਹੋ। ਉਹਨਾਂ ਨੇ ਕਿਹਾ ਸੀ ਮੈਂ ਨਹੀਂ ਬਣਨਾ ਚਾਹੁੰਦਾ, ਪਰ ਅਗਰ ਇਹ ਸਾਰੇ ਇਕੱਠੇ ਹੋ ਕੇ ਮੈਨੂੰ ਕੋਈ ਪੇਸ਼ਕਸ਼ ਕਰਦੇ ਨੇ ਜਿਹੜੀ ਹਜੇ ਤੱਕ ਹੋਈ ਨਹੀਂ, ਤੇ ਫਿਰ ਇਹਦੇ ਤੇ ਸੋਚਿਆ ਜਾ ਸਕਦਾ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨਾ ਹਰ ਸਿੱਖ ਲਈ, ਵੱਡੇ ਆਗੂ ਲਈ ਇਹ ਬੜੀ ਮਾਣ ਵਾਲੀ ਗੱਲ ਹੈ, ਤੇ ਜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕਦੀ ਇਹ ਸੇਵਾ ਮਿਲਦੀ ਹੈ ਤੇ ਮੈਨੂੰ ਲੱਗਦਾ ਉਹ ਨਿਭਾਉਣਗੇ। ਹੁਣ ਸਵਾਲ ਜਿਹੜਾ ਇਕੱਠ ਦਾ, ਸ਼੍ਰੀ ਮੁਕਤਸਰ ਸਾਹਿਬ 'ਚ ਜਿਹੜਾ ਇਕੱਠ ਹੋਇਆ, ਉਹ ਇਕੱਠ ਵੱਖ-ਵੱਖ ਸਿੱਖ ਸਿੱਖ ਜਥੇਬੰਦੀਆਂ ਨੇ ਰੱਖਿਆ। ਹਾਲਾਂਕਿ ਉੱਥੇ ਇੱਕ ਬਿਆਨ ਸੁਖਬੀਰ ਸਿੰਘ badal ਤੇ ਜਿਹੜਾ ਨਰਾਇਣ ਸਿੰਘ ਚੌੜਾ ਵੱਲੋਂ ਹਮਲਾ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ ਵੀ ਇੱਕ ਬੜਾ ਬਿਆਨ ਹੈ ਜਿਹੜਾ ਉਹ ਆਇਆ। ਚਲੋ ਮੈਂ ਉਹਦੇ ਤੇ ਟਿੱਪਣੀ ਨਹੀਂ ਕਰਦਾ ਕਿਉਂਕਿ ਮੈਨੂੰ ਉਹ ਨਿੱਜੀ ਤੌਰ ਤੇ ਨਾ ਪੱਖੀ ਲੱਗਿਆ, ਪਰ ਇਕੱਠ ਹੋਣਾ ਸਿੱਖ ਜਥੇਬੰਦੀਆਂ ਦਾ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆਪ ਮੁਹਾਰੇ ਇਕੱਠ ਹੋਣਾ, ਇਹ ਇਸ ਗੱਲ ਦਾ ਸੰਕੇਤ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਤੀ ਵੱਖ-ਵੱਖ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਆਦਰ ਦਾ ਭਾਵ ਹੈ ਔਰ ਉਹ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ ਸੇਵਾਵਾਂ ਤੋਂ ਸੰਤੁਸ਼ਟ ਵੀ ਨੇ ਔਰ ਉਹਨਾਂ ਨੂੰ ਇਹ ਵੀ ਲੱਗ ਰਿਹਾ ਹੈ ਕਿ ਕਿਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਾਣ ਬੁੱਝ ਕੇ ਟਾਰਗੇਟ ਜਾਂ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹ ਵੀ ਖਬਰਾਂ ਨੇ ਜਾਂ ਇਹ ਵੀ ਅਸੀਂ ਪੱਖ ਦੇਖ ਸਕਦੇ ਹਾਂ ਕਿ ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ meeting ਸੱਦੀ, ਤਿੰਨ ਮੈਂਬਰੀ ਜਾਂਚ ਕਮੇਟੀ ਬਣਾਈ, ਉਹਨਾਂ ਨੂੰ ਮੁਅੱਤਲ ਕੀਤਾ, ਫਿਰ meeting ਸੱਦ ਲਈ ਸੀ ਜਿਹੜੀ ਲੰਘੇ ਕੱਲ੍ਹ ਹੋਣੀ ਸੀ, ਜਿਹੜੀ ਕੱਲ੍ਹ ਰੱਦ ਕਰ ਦਿੱਤੀ ਗਈ। ਫਿਰ ਇਹ ਵੀ ਖਬਰਾਂ ਆ ਰਹੀਆਂ ਨੇ ਵੀ ਉਹ ਰੱਦ ਕਿਉਂ ਕੀਤੀ, ਕਿਉਂਕਿ ਇਹ ਵੀ ਵਿਚਾਰ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿ ਉਸ ਤਿੰਨ ਮੈਂਬਰੀ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਪੁਰਦ ਕਰ ਦਿੱਤਾ ਜਾਵੇ। ਤੇ ਫਿਰ ਜਿਹੜਾ ਕੱਲ੍ਹ meeting ਨਹੀਂ ਕੀਤੀ ਗਈ ਵੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੈ, ਉਹਦੇ ਪਿੱਛੇ ਅਲੱਗ-ਅਲੱਗ ਤਰ੍ਹਾਂ ਦੇ ਤਰਕ ਆ ਰਹੇ ਨੇ। ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੰਜ ਤਾਂ ਨਹੀਂ ਲੱਗਿਆ ਵੀ ਅਗਰ ਉਹ ਤਿੰਨ ਮੈਂਬਰੀ ਕਮੇਟੀ ਅਗਰ ਸਿੱਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਅਧੀਨ ਕਰ ਦਿੱਤੀ ਗਈ ਤੇ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਹੋਰ ਖਾਮੀ ਨਾ ਉਜਾਗਰ ਹੋ ਜੇ, ਤੇ ਜੋ ਉਹ ਜਿਸ ਮਨਸ਼ਾ ਦੇ ਨਾਲ ਉਹਨਾਂ ਨੇ ਕਾਹਲੀ ਕਾਹਲੀ 'ਚ ਮੀਟਿੰਗਾਂ ਰੱਖੀਆਂ, ਕਿਤੇ ਉਹ ਗੱਲਾਂ ਬਾਹਰ ਨਾ ਆ ਜਾਣ। ਇਹ ਸ਼ੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ meeting 'ਚ ਕੀ ਹੋਣਾ ਸੀ, ਕੌਣ ਕਰਾ ਰਿਹਾ, ਉਹਦੇ ਪਿੱਛੇ ਕੌਣ ਹੈ। ਇਹ ਕਈ ਤਰ੍ਹਾਂ ਦੇ ਸ਼ੱਕ ਸੋਸ਼ਲ ਮੀਡੀਆ ਤੇ ਔਰ ਵੱਖ-ਵੱਖ ਬੁੱਧੀਜੀਵੀਆਂ ਦੇ ਵਿੱਚ ਹੈ। ਚਲੋ ਮੈਂ ਉਹਦੇ ਤੇ ਨਹੀਂ ਜਾਂਦਾ, ਪਰ ਸਵਾਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਮਰਥਨ ਤਾਂ ਮਿਲ ਰਿਹਾ ਹੈ ਔਰ ਇਹ ਵੀ ਹੋ ਸਕਦਾ ਹੈ ਕਿ ਭਵਿੱਖ 'ਚ ਉਹ ਤਮਾਮ ਲੀਡਰ ਜਿਹੜੇ ਭਾਵੇਂ ਸੁਧਾਰ ਲਹਿਰ ਦੇ ਨੇ ਜਾਂ ਪੰਜਾਬ 'ਚ ਵੱਖ-ਵੱਖ ਪੰਥਕ ਅਕਾਲੀ ਦਲਾਂ ਦੇ ਨੇ, ਇਹ ਵੀ ਹੋ ਸਕਦਾ ਕਿ ਉਹ ਸਾਰੇ ਹੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਮਰਥਨ ਦੇ ਦੇਣ ਖੁੱਲ੍ਹਾ ਕਿ ਤੁਸੀਂ ਪ੍ਰਧਾਨਗੀ ਦੀ ਚੋਣ ਲੜੋ, ਅਸੀਂ ਤੁਹਾਡੇ ਨਾਲ ਹਾਂ। ਉਂਝ ਮੈਨੂੰ ਇਹ ਵੀ ਇੱਕ ਖਬਰ ਹੈ ਕਿ ਆਉਂਦੇ ਦਿਨਾਂ 'ਚ, ਕੁਝ ਦਿਨਾਂ 'ਚ, ਇੱਕ ਦੋ ਤਿੰਨ ਦਿਨਾਂ 'ਚ ਗੱਲ ਹੋ ਸਕਦੀ ਹੈ ਕਿ ਪੰਜਾਬ ਦੀਆਂ ਵੱਖ-ਵੱਖ ਪੰਥਕ ਧਿਰਾਂ ਸਾਂਝੀ meeting ਕਰ ਸਕਦੀਆਂ ਨੇ ਕੋਈ, ਤਾਂ ਕਿ ਜਿਨ੍ਹਾਂ ਸਥਿਤੀਆਂ ਦੇ ਵਿੱਚ ਇਸ ਵਕਤ ਅਕਾਲੀ ਸਿਆਸਤ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਇਹ ਮੰਗ ਵੀ ਹੋ ਸਕਦੀ ਹੈ ਭਵਿੱਖ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੋਂ ਕਿ ਪੰਜਾਬ ਦੇ ਵਿੱਚ ਜਿੰਨੀਆਂ ਪੰਥਕ ਧਿਰਾਂ ਨੇ ਉਹਨਾਂ ਸਾਰੀਆਂ ਨੂੰ ਇਕੱਠਿਆਂ ਕਿਉਂ ਨਾ ਕਰ ਦਿੱਤਾ ਜਾਵੇ। ਔਰ ਅਗਰ ਉਹ ਸਾਰੀਆਂ ਪੰਜਾਬ ਦੀਆਂ ਪੰਥਕ ਧਿਰਾਂ ਇਕੱਠੀਆਂ ਹੁੰਦੀਆਂ ਨੇ ਤੇ ਇੱਕੋ ਇੱਕ ਅਕਾਲੀ ਦਲ ਪੰਜਾਬ ਦੇ ਵਿੱਚ ਹੋਵੇ, ਇਸ ਤਰ੍ਹਾਂ ਦੀ ਕੋਸ਼ਿਸ਼ ਇਹ ਹੋ ਸਕਦੀਆਂ ਆਉਂਦੇ ਦਿਨਾਂ ਦੇ ਵਿੱਚ। ਸੋ ਆਉਂਦੇ ਦਿਨਾਂ 'ਚ ਜਿਹੜੀ ਅਕਾਲੀ ਸਿਆਸਤ ਹੈ, ਉਹ ਨਵੇਂ ਸਿਰੇ ਤੋਂ ਮੈਨੂੰ ਪੰਜਾਬ ਦੇ ਵਿੱਚ ਸੰਗਠਿਤ ਹੁੰਦੀ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਵਕਤ ਦੱਸੂਗਾ, ਪਰ ਸੰਗਠਿਤ ਹੋਵੇ ਇਹਦੀਆਂ ਕੋਸ਼ਿਸ਼ਾਂ ਹੁੰਦੀਆਂ ਮੈਨੂੰ ਮੈਂ ਸੁੰਘ ਸਕਦਾ ਇਸ ਵਕਤ ਕਿ ਬਹੁਤ ਛੇਤੀ ਇਹ ਕੋਸ਼ਿਸ਼ਾਂ ਸਾਨੂੰ ਨਜ਼ਰ ਆਉਣਗੀਆਂ। ਸੋ ਇਸ ਕਰਕੇ ਭਵਿੱਖ 'ਚ ਜਿਹੜੀ ਅਕਾਲੀ ਦਲ ਦੀ ਸਿਆਸਤ ਹੈ, ਉਹ ਭਖਣ ਵਾਲੀ ਵੀ ਹੈ। ਹੁਣ ਕਿਸੇ ਇੱਕ ਵਿਅਕਤੀ ਤੇ ਪੰਜਾਬ 'ਚ ਅਕਾਲੀ ਸਿਆਸਤ ਕੇਂਦਰਿਤ ਹੋਵੇ ਭਵਿੱਖ 'ਚ, ਇਹ ਸੰਭਵ ਨਹੀਂ ਹੈ। ਔਰ ਅਕਾਲੀ ਸਿਆਸਤ ਦਾ ਬਦਲ, ਉਹ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਣ ਜਾਂ ਕੋਈ ਹੋਰ ਵੱਡੀਆਂ ਸ਼ਖਸੀਅਤਾਂ ਹੋਣ, ਉਹ ਬਦਲ ਦੇ ਰੂਪ 'ਚ ਨਜ਼ਰ ਆਉਣਗੀਆਂ, ਬਦਲ ਦੇ ਰੂਪ 'ਚ ਨਜ਼ਰ ਆਉਣਗੀਆਂ।
ਹਜੇ ਤੇ ਭਰਤੀ ਹੋਣੀ ਆ dalla ਸਾਹਿਬ, ਉਹਨਾਂ 'ਚ ਵੀ ਕਈ ਆਗੂ। ਬਿਲਕੁਲ
ਹਾਂ, ਹਜੇ ਤਾਂ ਚਲੋ ਮੈਂਬਰ ਵੀ ਭਰਤੀ ਹੋਣੇ ਨੇ, ਫਿਰ ਮੈਂਬਰ ਭਰਤੀ ਹੋਣੇ ਨੇ, ਉਹਨਾਂ ਨੇ ਸਰਕਲ ਪੱਧਰ ਤੋਂ ਮੈਂਬਰਸ਼ਿਪ, ਫਿਰ ਸਰਕਲ ਡੈਲੀਗੇਟ, ਫਿਰ ਜ਼ਿਲ੍ਹਾ ਪੱਧਰ ਤੇ ਡੈਲੀਗੇਟ ਤੇ ਫਿਰ ਸੂਬੇ ਦੇ ਡੈਲੀਗੇਟ। ਹਜੇ ਬੜਾ ਕੁਝ ਅਕਾਲੀ ਸਿਆਸਤ ਦੇ ਵਿੱਚ ਹੋਣਾ। ਤੇ ਜਿਹੜੀ ਗੱਲ ਤੁਸੀਂ ਸਭ ਤੋਂ ਸ਼ੁਰੂ ਕੀਤੀ ਸੀ, ਮੈਂ ਉਹਦੇ ਤੇ ਖਤਮ ਕਰੂੰਗਾ ਕਿ ਹੁਣ ਇੰਤਜ਼ਾਰ ਇਹ ਹੈ ਕਿ ਸੱਤ ਮੈਂਬਰੀ ਕਮੇਟੀ ਔਰ ਵਰਕਿੰਗ ਕਮੇਟੀ ਅਕਾਲੀ ਦਲ ਦੀ ਕੀ ਕਰਦੀ ਹੈ। ਅਗਰ ਅਗਲੇ ਕੁਝ ਦਿਨਾਂ 'ਚ ਉਹ ਵਰਕਿੰਗ ਕਮੇਟੀ ਚੁੱਪ ਰਹਿੰਦੀ ਹੈ ਤੇ ਫਿਰ ਗਿਆਨੀ ਰਘਬੀਰ ਸਿੰਘ ਨਿਸ਼ਚਿਤ ਤੌਰ ਤੇ ਕੋਈ ਵੱਡਾ ਹੁਕਮ ਦੇ ਸਕਦੇ ਨੇ, ਵੱਡਾ ਫੈਸਲਾ ਲੈ ਸਕਦੇ ਨੇ।
ਜੀ। Dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਇਹਨਾਂ ਖਬਰਾਂ ਉੱਤੇ ਤੁਸੀਂ ਚਾਨਣਾ ਪਾਇਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ, ਕੋਈ ਵੀ ਆਪਣਾ ਪੱਖ ਸਾਂਝਾ ਕਰਨਾ ਚਾਹਵੇ ਤੇ ਤੁਹਾਡੇ ਪੱਖ ਦਾ ਖੁੱਲ੍ਹਾ ਸਵਾਗਤ ਹੈ, ਸਤਿਕਾਰ ਹੈ। ਬਹੁਤ ਬਹੁਤ ਧੰਨਵਾਦ।